Shiromani Gurdwara Prabandhak committee ਵੱਲੋਂ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਬੇਹੱਦ ਖੂਬਸੂਰਤ ਮਾਡਲ ਕਾਫੀ ਵਰ੍ਹੇ ਪਹਿਲਾਂ ਸਥਾਪਿਤ ਕੀਤਾ ਗਿਆ ਸੀ ਤੇ ਹੁਣ ਇਸ ਮਾਡਲ ਦੇ ਸੁੰਦਰੀਕਰਨ ਦੀ ਸੇਵਾ ਆਰੰਭ ਕੀਤੀ ਜਾ ਰਹੀ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਇਸ ਮਾਡਲ ਦੀ ਜਗ੍ਹਾ ਤਬਦੀਲ ਕੀਤੀ ਜਾਣੀ ਹੈ, ਸੁੰਦਰੀਕਰਨ ਦੀ ਸੇਵਾ ਕੀਤੀ ਜਾਣੀ ਹੈ। ਤੋਂ ਇਸ ਤੋਂ ਪਹਿਲਾਂ ਇਹ ਸੇਵਾ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਅਮਰੀਕ ਸਿੰਘ ਜੀ ਨੂੰ ਸੌਂਪੀ ਗਈ ਹੈ। ਦੇਸ਼ ਵਿਦੇਸ਼ਾਂ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਣ ਵਾਲੇ ਸ਼ਰਧਾਲੂਆਂ ਤੇ ਸੈਲਾਨੀਆਂ ਦੀ ਵੱਡੀ ਆਮਦ ਨੂੰ ਦੇਖਦਿਆਂ ਸੰਗਤਾਂ ਦੀ ਭਾਵਨਾਵਾਂ ਦੇ ਮੱਦੇਨਜ਼ਰ ਇਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਬੇਹੱਦ ਖੂਬਸੂਰਤ ਮਾਡਲ ਸਥਾਪਿਤ ਕੀਤਾ ਗਿਆ ਸੀ, ਤਾਂ ਜੋ ਸੰਗਤਾਂ ਨੂੰ ਗੁਰੂ ਨਗਰੀ ਪਹੁੰਚਣ ਦਾ ਸੁਖਦ ਅਹਿਸਾਸ ਹੋ ਸਕੇ।
ਸਾਚੀ ਸੰਗਤ ਨੀਕੀ ਕਹੈ ਨਾਨਕ ਸੱਚੇ ਸਾਹਿਬ।
ਯਾਤਰਾ ਤੋਂ ਪਹਿਲਾਂ ਸੰਗਤਾਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਕੇ
ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਗੁਰੂ ਸਾਹਿਬ ਦੇ
ਹਰ ਸਾਂਸ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਅਸ਼ੀਰਵਾਦ ਦਾ
ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਵਡਿਆਈਆਂ।
ਅਹਿਸਾਸ ਕਰ ਸਕਣ। ਕਾਫੀ ਵਰ੍ਹੇ ਪਹਿਲਾਂ ਸਥਾਪਿਤ ਕੀਤੇ ਗਏ ਇਸ ਮਾਡਲ ਦੇ ਹੁਣ ਸੁੰਦਰੀਕਰਨ ਕੀਤਾ ਜਾਣਾ ਹੈ, ਜਗ੍ਹਾ ਤਬਦੀਲ ਕੀਤੀ ਜਾਣੀ, ਕਿਉਂਕਿ ਏਅਰਪੋਰਟ ਦੇ ਅੰਦਰ ਵੀ
ਵਾਜੇ ਪੰਜ
ਯਾਤਰੀਆਂ ਦੀ ਵੱਧਦੀ ਗਿਣਤੀ ਦੇ ਮੱਦੇਨਜ਼ਰ ਸਰਵਿਸ ਕਾਊਂਟਰ ਜਿਹੜੇ ਵੱਖ-ਵੱਖ ਏਅਰਲਾਈਨ ਵੱਲੋਂ ਚਲਾਏ ਜਾ ਰਹੇ ਨੇ, ਉਹਨਾਂ ਦੀ ਗਿਣਤੀ ਵਧਾਈ ਜਾਣੀ ਹੈ, ਹਾਲ ਐਕਸਪੈਂਡ ਕੀਤਾ ਜਾ ਰਿਹਾ, ਤਾਂ ਉਸ ਦੇ ਮੱਦੇਨਜ਼ਰ ਸਾਹਮਣੇ ਜਿਹੜਾ ਇੱਕ ਨਵਾਂ ਥੜਾ ਤਿਆਰ ਕੀਤਾ ਜਾ ਰਿਹਾ ਹੈ, ਇਹ ਮਾਡਲ ਇਸ ਜਗ੍ਹਾ ਤੇ ਸ਼ਿਫਟ ਕੀਤਾ ਜਾਣਾ ਹੈ ਔਰ ਇਸ ਦੇ ਸੁੰਦਰੀਕਰਨ ਕੀਤਾ ਜਾਣਾ, ਇਸ ਦੀ ਰੈਨੋਵੇਸ਼ਨ ਕੀਤੀ ਜਾਣੀ, ਜਿਸ ਦੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਅਮਰੀਕ ਸਿੰਘ ਜੀ ਨੂੰ ਸੌਂਪੀ ਗਈ ਹੈ ਔਰ ਅੱਜ ਇਹ ਸੇਵਾ ਆਰੰਭ ਕੀਤੀ ਜਾ ਰਹੀ ਹੈ।
ਵਾਜੇ ਤੁਧ ਵਸ ਕੀਤੇ
ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ, ਅਰਦਾਸ ਕਰਕੇ। ਇਸ ਮੌਕੇ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਮਹਿਤਾ, ਸ਼੍ਰੋਮਣੀ ਕਮੇਟੀ ਅਧਿਕਾਰੀ, ਏਅਰਪੋਰਟ ਦੇ ਡਾਇਰੈਕਟਰ, CISF ਦੇ ਉੱਚ ਅਧਿਕਾਰੀ, ਸ਼੍ਰੋਮਣੀ ਕਮੇਟੀ ਦਾ ਸਟਾਫ ਇੱਥੇ ਮੌਜੂਦ ਹੈ। ਆਨੰਦ ਸਾਹਿਬ ਦਾ ਪਾਠ ਕੀਤਾ ਜਾ ਰਿਹਾ, ਅਰਦਾਸ ਕੀਤੀ ਜਾ ਰਹੀ ਹੈ, ਗੁਰੂ ਘਰ ਦਾ ਆਸ਼ੀਰਵਾਦ ਲਿਆ ਜਾ ਰਿਹਾ ਹੈ।
ਸਿੱਖੀ ਕੇਸਾਂ ਸਵਾਸਾਂ ਨਾਲ ਨਿਬਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਤੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ। ਆਪ ਜੀ ਦੇ ਚਰਨਾਂ ਕਮਲਾਂ ਪਾਸ ਸਮੂਹ ਸੰਗਤ ਦੀ ਅਰਦਾਸ ਬੇਨਤੀ ਜੋਦੜੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਦੇ ਫੁਰਮਾਨ ਹਨ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੈ ਤਾ ਤੂੰ ਸੋਹਿਆ। ਸੋਢੀ ਸੁਲਤਾਨ ਪਿਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਪਵਿੱਤਰ ਮਾਡਲ, ਜੋ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਸਥਿਤ ਹੈ। ਆਪ ਜੀ ਤੋਂ ਆਗਿਆ ਲੈ ਕਰਕੇ ਇਹ ਮਾਡਲ ਸ਼ਿਫਟ ਕਰਨ ਵਾਸਤੇ ਆਪ ਜੀ ਦੇ ਪਵਿੱਤਰ ਚਰਨ ਪਰਸਦੇ ਹੋਏ ਸ੍ਰੀ ਮੂਲ ਮੰਤਰ ਸਾਹਿਬ ਜੀ ਦੇ ਜਾਪ, ਸ੍ਰੀ ਗੁਰੂ ਮੰਤਰ ਸਾਹਿਬ ਜੀ ਦੇ ਜਾਪ ਬੇਅੰਤ ਸੰਗਤਾਂ ਨੇ ਰਲ ਕੇ ਕੀਤੇ। ਆਪ ਜੀ ਕਿਰਪਾ ਕਰਨੀ, ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਖਾਲਸਾ ਪੰਥ ਦੀ ਹਮੇਸ਼ਾ ਚੜ੍ਹਦੀ ਕਲਾ ਕਰਨੀ। ਸਤਿਗੁਰੂ ਜੀਓ ਆਦ ਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੈਰਮਨੀ ਕੀਤੀ ਗਈ ਹੈ ਜਿਹੜਾ ਰੈਨੋਵੇਸ਼ਨ ਤੇ ਸ਼ਿਫਟਿੰਗ ਦੀ, ਉਹਦੇ ਬਾਰੇ।
ਜੀ।
सबसे पहले तो एयरपोर्ट अथॉरिटी ऑफ इंडिया और Amritsar Airport की तरफ से मैं SGPC का और उनके सभी अधिकारियों का बहुत बहुत आभार कहूँगा, क्योंकि यहाँ पर ये जो पीछे हम देख रहे हैं हरमंदिर साहब का एक जो मॉन्यूमेंट लगा हुआ है, और वो जब से ये एयरपोर्ट बना तब से इसकी स्थापना यहाँ थी। लेकिन आने वाले वक्त में क्योंकि हम इनलाइन बैगेज सिस्टम का जो प्रोजेक्ट आया था उसके काउंटर्स को और बढ़ाना है और कंजेशन को दूर करने के लिए उनके काउंटर्स बढ़ाए जाने थे, तो हमारा ये रिक्वेस्ट गया कि इस मॉन्यूमेंट को हम थोड़ा पीछे कर सकें और इस जगह को हम आने वाले प्रोजेक्ट के लिए इस्तेमाल कर सकें। तो SGPC ने इस चीज़ को, ज़रूरतों को समझा, एयरपोर्ट की ज़रूरतों को, और सभी जो बाबा जी का यहाँ पर आशीर्वाद रहता है हमेशा इस एयरपोर्ट पर, उसके मद्देनज़र ये काम शुरू किया गया था एक महीने पहले, और आज के दिन अरदास के साथ पूरी विधि विधान के साथ इसकी शुरुआत की गई है और उसको यहाँ प्रतिस्थापित किया जाएगा। और बहुत बहुत धन्यवाद के साथ, आभार के साथ, बस हम सबकी यही इच्छा है कि बाबा जी की जैसी कृपा इस एयरपोर्ट पर रही है, आगे भी ऐसे ही बनी रहे, और मुझे पूरा विश्वास भी है।
क्या क्या प्रोजेक्ट शुरू किए जा रहे हैं?
अभी जिसके लिए ये काम किया गया है, इसमें इनलाइन बैगेज सिस्टम का किया जा रहा है। इनलाइन बैगेज सिस्टम में जो हमारी बैगेज की, जो रजिस्टर्ड बैगेज की जो सिक्योरिटी और स्क्रीनिंग होती है वो ऑटोमेटिक होगी, वो टाइम सेविंग होगी, और तीन इसके अलग अलग लेवल्स होते हैं उसमें किया जाएगा। अभी हमारे पास 33 काउंटर हैं, 33, और नेक्स्ट फेज़ जो अब इसके बाद शुरू होगा उसमें इसको टोटल 51 यानी 18 काउंटर्स और बढ़ाए जाएंगे।
क्या लगता है जो मॉडल यहाँ पे एस्टेब्लिश किया गया है, तो कितनी पॉजिटिविटी मिलती है सर जैसे?
बहुत, ये जगह ही बाबा जी के नाम से पहचानी जाती है, गोल्डन टेम्पल हरमंदिर साहिब के नाम से जानी जाती है। तो ये जो शुरुआत से मैंने बताया कि जब से एयरपोर्ट बना है यहाँ रखा हुआ है, तो आने वाले लोग जो होते हैं अमृतसर पर जब भी आते हैं, यात्रियों को ये बताया जाता है, इस जगह देखकर एक जो पॉजिटिव फील आता है, उनको लगता है कि अमृतसर में आए हैं तो पहले दर्शन हमको यहाँ एयरपोर्ट पर ही हो गए हरमंदिर साहब के, और फिर उसके बाद वो शहर जाते हैं तो यहीं से अपना आशीर्वाद लेके जाते हैं शहर में।
Thank you.
धन्यवाद।
ਜਿਹੜਾ ਅੱਜ ਅਰਦਾਸ ਕਰਕੇ ਕੀ ਪ੍ਰੋਜੈਕਟ ਆਰੰਭ ਕੀਤਾ ਜਾ ਰਿਹਾ, ਉਹਦੇ ਬਾਰੇ ਸੁੰਦਰੀਕਰਨ ਜਾਂ ਤਬਦੀਲ ਕਰਨ ਦੀ ਜਗ੍ਹਾ ਦੀ।
ਦੇਖੋ, ਜਿਹੜਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਹੈ, ਇੱਥੇ ਤੇ ਯਾਤਰੂਆਂ ਦੀ ਔਰ ਇਹ ਜਿਹੜੀਆਂ ਏਅਰਲਾਈਨ ਬਹੁਤ ਵੱਡੇ ਪੱਧਰ 'ਤੇ ਉਹਨਾਂ ਦਾ ਵਿਸਥਾਰ ਹੋ ਰਿਹਾ। ਯਾਤਰੂਆਂ ਦੀ ਆਮਦ ਤੇ ਯਾਤਰੂਆਂ ਦੇ ਜਾਣ ਦੀ ਗਿਣਤੀ ਨੂੰ ਮੱਦੇਨਜ਼ਰ ਰੱਖਦਿਆਂ ਸਰਕਾਰ ਨੇ ਵੱਡੇ ਪੱਧਰ 'ਤੇ ਇਹਨੂੰ ਐਕਸਪੈਂਡ ਕੀਤਾ, ਰਨਵੇ ਵੀ ਵੱਡਾ ਕੀਤਾ। ਔਰ ਹੁਣ ਜਿਹੜੀ ਇਹਦਾ ਵਾਧਾ ਹੋ ਰਿਹਾ, ਜਿਵੇਂ ਡਾਇਰੈਕਟਰ ਏਅਰਪੋਰਟ ਅਥਾਰਟੀ ਸਾਹਿਬ ਨੇ ਦੱਸਿਆ ਕਿ ਯਾਤਰੂਆਂ ਦੀ ਆਮਦ ਕਰਕੇ ਲੋੜ ਨੂੰ ਮੁੱਖ ਰੱਖਦਿਆਂ ਜਿਹੜੇ ਕਾਊਂਟਰ ਨੇ ਡਿਪਾਰਚਰ ਹੈ, ਉਹਦਾ ਕਾਊਂਟਰਾਂ ਦੀ ਗਿਣਤੀ ਵਧਾ ਰਹੇ ਆ। ਉਹਦੇ ਵਾਸਤੇ ਥੋੜ੍ਹੀ ਜਗ੍ਹਾ ਦੀ ਜ਼ਰੂਰਤ ਸੀ ਹੋਰ, ਤੇ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਮਾਡਲ ਜਿਹੜਾ ਸਥਾਪਿਤ ਹੋਇਆ ਸੀ ਪਿਛਲੇ ਸਮੇਂ ਦੇ ਵਿੱਚ, ਉਹਨੂੰ ਥੋੜ੍ਹਾ ਜਿਹਾ ਅੱਗੇ ਇਹਦੇ ਸੁੰਦਰੀਕਰਨ ਵਾਸਤੇ ਤੇ ਇਹਨੂੰ ਸ਼ਿਫਟ ਕਰਨ ਵਾਸਤੇ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਅਰਦਾਸ ਕੀਤੀ ਹੈ। ਸਾਰੇ ਜਿਹੜੇ ਆਪਣਾ ਮਰਿਆਦਾ ਉਹ ਸੰਪੂਰਨ ਹੋਈ ਹੈ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਏਅਰਪੋਰਟ ਅਥਾਰਟੀ, CISF ਦੇ ਕਮਾਂਡੈਂਟ, ਉਹਨਾਂ ਦਾ ਸਮੁੱਚਾ ਸਟਾਫ, ਏਅਰਪੋਰਟ ਅਥਾਰਟੀ ਦਾ ਸਮੁੱਚਾ ਸਟਾਫ ਜਿਹੜਾ ਬਹੁਤ ਜ਼ਿਆਦਾ ਕੋਆਪਰੇਟਿਵ ਹੈ, ਬਹੁਤ ਜ਼ਿਆਦਾ ਪਿਆਰ ਮਿਲਾਪ ਵਾਲੇ ਆ ਔਰ ਅੱਜ ਤੱਕ ਕੋਈ ਵੀ ਏਅਰਪੋਰਟ ਦੇ ਸੰਬੰਧ ਵਿੱਚ ਜਿਹੜੇ ਸਾਡੇ ਯਾਤਰੂ ਆਉਂਦੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਯਾਤਰਾ ਕਰਨ ਵਾਸਤੇ, ਦਰਸ਼ਨ ਕਰਨ ਵਾਸਤੇ, ਕਿਸੇ ਨੇ ਕੋਈ ਇਹਨਾਂ ਦੇ ਮਿਸਬਿਹੇਵ ਦੀ ਅੱਜ ਤੱਕ ਸ਼ਿਕਾਇਤ ਨਹੀਂ ਕੀਤੀ ਔਰ ਬਹੁਤ ਸੋਹਣੇ ਕੋਆਪਰੇਟ ਅੰਦਾਜ਼ ਦੇ ਵਿੱਚ ਹਮੇਸ਼ਾ ਹੀ ਇਹ ਸਾਰੇ ਆਏ ਹੋਏ ਯਾਤਰਾਵਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਬੜੇ ਸਤਿਕਾਰ ਨਾਲ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਨਾ, ਜੋ ਫਾਰਮੈਲਿਟੀ ਉਹਨਾਂ ਦੀ ਬਣਦੀਆਂ ਨੇ ਔਰ ਉਸ ਤੋਂ ਬਾਅਦ ਅੱਗੇ ਜਾ ਕੇ ਜਿਸ ਤਰ੍ਹਾਂ ਦੀ ਮਦਦ ਦੀ ਲੋੜ ਹੈ, ਹਰ ਯਾਤਰੂ ਦੀ ਮਦਦ ਕਰਦੇ ਆ। ਖਾਸ ਤੌਰ ਤੇ ਸਾਡੀ ਏਅਰਪੋਰਟ ਅਥਾਰਟੀ ਜਿਹੜੀ ਹੈ, ਡਾਇਰੈਕਟਰ ਸਾਹਿਬ ਔਰ ਇਹ CISF commandant, ਇਹਨਾਂ ਦਾ ਸਮੁੱਚਾ ਸਟਾਫ ਹਮੇਸ਼ਾ ਹੀ ਹਰ ਤਰੀਕੇ ਨਾਲ ਕੋਆਪਰੇਟਿਵ ਰਿਹਾ ਔਰ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਗੁਰੂ ਸਾਹਿਬ ਦਾ ਸ਼ੁਕਰਾਨਾ ਵੀ ਕਰਦੇ ਹਾਂ। ਗੁਰੂ ਸਾਹਿਬ ਦੀ ਮਿਹਰ ਹੈ, ਕਿਰਪਾ ਦ੍ਰਿਸ਼ਟੀ ਹੈ। ਵਿਸ਼ੇਸ਼ ਤੌਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਸਾਡੀ ਦਿਲੀ ਖਾਹਿਸ਼ ਹੈ ਕਿ ਇਹ ਏਡੀ ਵੱਡੀ ਇਤਿਹਾਸਕ ਮਹੱਤਤਾ ਸੱਚਖੰਡ ਸ੍ਰੀ ਆਪਣਾ ਅੰਮ੍ਰਿਤਸਰ ਸਾਹਿਬ ਦੀ, ਇਹਦੀ ਮਹੱਤਤਾ ਨੂੰ ਮੁੱਖ ਰੱਖਦਿਆਂ ਹੋਏ ਸਰਕਾਰ ਇਹਨੂੰ ਵੱਧ ਤੋਂ ਵੱਧ ਜਿੰਨਾ ਸੁੰਦਰੀਕਰਨ ਇਹਦੀ ਕਰ ਸਕਦੀ ਉਹ ਕਰੇ, ਤਾਂ ਕਿ ਆਉਣ ਵਾਲੇ ਜਿਹੜੇ ਯਾਤਰੂ ਨੇ ਪ੍ਰਭਾਵਿਤ ਹੋਣ।
ਇਹ ਸੇਵਾ ਕਿਹਨੂੰ ਸੌਂਪੀ ਗਈ ਤੇ ਕਦੋਂ ਤੱਕ ਸੰਪੂਰਨ ਹੋਣੀ ਹੈ?
ਇਹ ਪਿਛਲੇ ਸਮੇਂ ਤੋਂ ਸਾਡੇ ਸਤਿਕਾਰਯੋਗ ਕਾਰ ਸੇਵਾ ਵਾਲੇ ਮਹਾਂਪੁਰਸ਼ ਤਰਨ ਤਾਰਨ ਵਾਲੇ ਬਾਬਾ ਜਗਤਾਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ ਸੀ। ਉਹਨਾਂ ਨੇ ਸਾਰੇ ਮਾਡਲ ਦੀ ਜਿਹੜੀ ਤਿਆਰੀ ਕੀਤੀ ਔਰ 24 ਕਰੇਟ ਜਿਹੜਾ ਸੋਨਾ ਉਹ ਇੱਥੇ ਪ੍ਰਾਪਰ ਢੰਗ ਨਾਲ ਸਾਰਾ ਲੱਗਾ। ਬਹੁਤ ਸੁੰਦਰ ਮਾਡਲ ਬਣਾਇਆ ਉਹਨਾਂ ਨੇ। ਜਦੋਂ ਸਥਾਪਿਤ ਹੋਇਆ ਉਦੋਂ ਹੀ ਗੁਰੂ ਸਾਹਿਬ ਦੇ ਚਰਨ ਦੀ ਅਰਦਾਸ ਕਰਕੇ ਸਥਾਪਿਤ ਹੋਇਆ ਸੀ। ਹੁਣ ਕਿਉਂਕਿ ਇਹਦੀ ਸ਼ਿਫਟਿੰਗ ਸੀ ਹੋਰ ਸੁੰਦਰੀਕਰਨ ਵਾਸਤੇ, ਹੁਣ ਵੀ ਅਰਦਾਸ ਕਰਕੇ ਇਹ ਸ਼ਿਫਟ ਕੀਤਾ ਤੇ ਅੱਜ ਬਾਬਾ ਅਮਰੀਕ ਸਿੰਘ ਜੀ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ, ਤਰਨ ਤਾਰਨ ਵਾਲਿਆਂ ਦੇ ਜਿਹੜੇ ਸਪੋਰਟੀਵ ਨੇ, ਉਹਨਾਂ ਨੂੰ ਬੇਨਤੀ ਕੀਤੀ ਸੀ। ਉਹਨਾਂ ਸਾਰੀ ਜਿਹੜੀ ਸੇਵਾ ਹੈ ਨਵੇਂ ਸਿਰੋਂ ਕੀਤੀ ਹੈ ਤੇ ਇੱਕ ਦੋ ਦਿਨਾਂ ਦੇ ਵਿੱਚ ਇਹਨੂੰ ਸਥਾਪਿਤ ਕਰਕੇ ਉਸ ਤੋਂ ਬਾਅਦ ਫਿਰ ਜਿਹੜੀ ਲੋੜੀਂਦਾ ਅਗਲਾ ਧਾਰਮਿਕ ਸਮਾਗਮ ਆ, ਉਹ ਹੀ ਕੋਸ਼ਿਸ਼ ਕਰਾਂਗੇ ਆਉਣ। ਔਰ ਮੈਂ ਉਚੇਚੇ ਤੌਰ ਤੇ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਏਅਰਪੋਰਟ ਅਥਾਰਟੀ ਔਰ ਡਾਇਰੈਕਟਰ ਸਾਹਿਬ ਦਾ, ਕਮਾਂਡੈਂਟ ਸਾਹਿਬ ਦਾ, ਇਹਨਾਂ ਸਾਰੇ ਸਟਾਫ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਦੋਂ ਵੀ ਲੋੜ ਪੈਂਦੀ ਹਰ ਸਮੇਂ ਸਾਡਾ ਸਹਿਯੋਗ ਕਰਦੇ ਆ। ਸਾਡਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਦਰਬਾਰ ਸਾਹਿਬ ਵੱਲੋਂ ਹਰ ਤਰ੍ਹਾਂ ਦਾ ਇਹਨਾਂ ਨੂੰ ਹਰ ਸਮੇਂ ਸਹਿਯੋਗ ਆ। ਜਦੋਂ ਹੁਕਮ ਕਰਨਗੇ, ਜਿਸ ਤਰ੍ਹਾਂ ਦਾ ਹੁਕਮ ਕਰਨਗੇ, ਅਸੀਂ ਇਹਨਾਂ ਦੇ ਨਾਲ ਆ, ਕਿਉਂਕਿ ਇਹ ਆਪਸੀ ਭਾਈਚਾਰੇ ਦੇ ਤੌਰ ਤੇ ਇਹ ਜਿਹੜਾ ਇੱਥੇ ਦੀਆਂ ਸੇਵਾਵਾਂ ਚੱਲਦੀਆਂ ਨੇ। ਅੱਜ ਦੀ ਇਸ ਸਮਾਗਮ ਦੇ ਵਿੱਚ ਸਤਿਕਾਰਯੋਗ ਸਰਦਾਰ ਸਤਵੀਰ ਸਿੰਘ ਜਿਹੜੇ OSD ਨੇ, ਪ੍ਰਧਾਨ ਸਾਹਿਬ ਦੇ ਨਿੱਜੀ ਸਹਾਇਕ, ਉਹ ਸਰਦਾਰ ਕਾਹਲਵਾਂ ਸਾਹਿਬ, ਬਲਵਿੰਦਰ ਸਿੰਘ ਕਾਹਲਵਾਂ ਧਰਮ ਪ੍ਰਚਾਰ ਸਕੱਤਰ, ਸਰਦਾਰ ਭਗਵੰਤ ਸਿੰਘ ਜੀ ਮੈਨੇਜਰ ਦਰਬਾਰ ਸਾਹਿਬ, ਸਾਰੇ ਔਰ ਇਹਨਾਂ ਦਾ ਸਮੁੱਚਾ ਸਟਾਫ ਇੱਥੇ ਆਇਆ, ਇਹਨਾਂ ਦਾ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਉਹ ਨਵਾਂ ਪਲੇਟਫਾਰਮ ਹੈ, ਨਵਾਂ ਥੜਾ ਤਿਆਰ ਕੀਤਾ ਗਿਆ ਹੈ, ਜਿਸ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਬੇਹੱਦ ਖੂਬਸੂਰਤ ਮਾਡਲ ਸੁਸ਼ੋਭਿਤ ਕੀਤਾ ਜਾਣਾ ਹੈ, ਸਥਾਪਿਤ ਕੀਤਾ ਜਾਣਾ ਹੈ।
ਔਰ ਇਹ ਸੇਵਾ ਜਿਸ ਦੀ ਅੱਜ ਆਰੰਭ ਹੋ ਚੁੱਕੀ ਹੈ, ਆਉਂਦੇ ਕੁਝ ਦਿਨਾਂ ਦੇ ਵਿੱਚ ਵਿੱਚ ਇਹ ਸੇਵਾ ਸੰਪੂਰਨ ਹੋਊਗੀ ਔਰ ਸ੍ਰੀ ਹਰਿਮੰਦਰ ਸਾਹਿਬ ਦਾ ਇਹ 24 ਕੈਰਟ ਸੋਨੇ ਦੇ ਨਾਲ ਤਿਆਰ ਕੀਤਾ ਗਿਆ ਬੇਹੱਦ ਖੂਬਸੂਰਤ ਮਾਡਲ, ਜੋ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਆਉਣ ਜਾਣ ਵਾਲੇ ਯਾਤਰੂਆਂ, ਸੈਲਾਨੀਆਂ ਨੂੰ ਇੱਕ ਸਪਿਰਚੁਅਲ ਵਾਈਬ੍ਰੇਸ਼ਨਸ ਦਾ ਅਹਿਸਾਸ ਕਰਾਉਂਦਾ ਹੈ। ਸਾਰੇ ਵਾਤਾਵਰਣ ਦੇ ਵਿੱਚ ਇੱਕ ਪੋਜ਼ਿਟਿਵਿਟੀ ਜਿਹੜੀ ਹੈ ਉਹ ਫੈਲਦੀ ਹੈ ਇਸ ਮਾਡਲ ਦੇ ਇੱਥੇ ਸੁਸ਼ੋਭਿਤ ਹੋਣ ਦੇ ਚੱਲਦਿਆਂ। ਔਰ ਦੁਨੀਆ ਭਰ ਤੋਂ ਆਉਣ ਜਾਣ ਵਾਲੇ ਸ਼ਰਧਾਲੂ ਬੜੀ ਸ਼ਰਧਾ ਭਾਵਨਾ ਦੇ ਨਾਲ ਸ਼੍ਰੀ ਹਰਿਮੰਦਰ ਸਾਹਿਬ ਦੇ ਇਸ ਮਾਡਲ ਦੇ ਦਰਸ਼ਨ ਕਰਦੇ ਨੇ, ਆਪਣੀ ਯਾਤਰਾ ਦੀ ਸਫਲਤਾ ਦੀ ਅਰਦਾਸ ਕਰਦੇ ਨੇ। ਗੁਰੂ ਸਾਹਿਬ ਦੇ ਅੰਗ ਸੰਗ ਸਹਾਈ ਹੋਣ ਦਾ ਅਹਿਸਾਸ ਜਿਹੜਾ ਉਹਨਾਂ ਨੂੰ ਇਸ ਮਾਡਲ ਤੋਂ ਮਿਲਦਾ ਹੈ। ਤੋ ਇਹ ਮਾਡਲ ਹੁਣ ਹੋਰ ਵੀ ਜ਼ਿਆਦਾ ਜਿਹੜਾ ਖੂਬਸੂਰਤੀ ਇਸ ਦੀ ਵਧਾਈ ਜਾਣੀ ਹੈ ਔਰ ਆਉਂਦੇ ਕੁਝ ਦਿਨਾਂ ਦੇ ਵਿੱਚ ਨਵੇਂ ਪਲੇਟਫਾਰਮ ਤੇ ਸਥਾਪਿਤ ਕੀਤਾ ਜਾਣਾ ਹੈ, ਤਾਂ ਜੋ ਪਹਿਲਾਂ ਵਾਂਗ ਇੱਥੇ ਆਉਣ ਜਾਣ ਵਾਲੇ ਸ਼ਰਧਾਲੂਆਂ ਤੇ ਸੈਲਾਨੀਆਂ ਨੂੰ ਗੁਰੂ ਘਰ ਦਾ ਆਸ਼ੀਰਵਾਦ ਜਿਹੜਾ ਇੱਥੋਂ ਮਿਲਦਾ ਰਹੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.